ਲਓ ਵੀ ਸੱਜਣੋ, ਫੋਰਡ ਦੇ ਗੁਣਾਂ ਦੇ ਵਿੱਚ ਇੱਕ ਚੀਜ਼ ਹੋਰ ਐਡ ਕਰਨ ਲੱਗਾ ਮੈਂ। ਜਿਵੇਂ ਕਿ ਫੋਰਡ ਦੇ ਗੁਣ ਤਾਂ ਬਹੁਤ। ਅੱਜ ਆਪਾਂ ਸੀਟ ਤੇ ਬੈਠ ਕੇ ਕਲਟੀਵੇਟਰ ਪਾਉਣੇ ਆ। ਸੀਟ ਤੇ ਬੈਠ ਕੇ, ਥੱਲੇ ਉਤਰਨਾ ਨੀਗਾ, ਸੀਟ ਤੇ ਬੈਠੇ ਬੈਠੇ ਕਲਟੀਵੇਟਰ ਪਾਵਾਂਗੇ। ਮੈਂ ਅਕਸਰ ਹੀ ਕਹਿੰਦਾ ਹੁੰਦਾ ਯਾਰ ਵੀ ਫੋਰਡ ਦੇ ਨਜ਼ਾਰੇ ਜਿਹੜੇ ਆ ਉਹ ਵੱਖਰੇ ਹੀ ਆ, ਹਨਾ? ਤੇ ਆਪਾਂ ਤਾਂ ਹੀ ਸ਼ੌਂਕੀਏ ਤੌਰ ਤੇ ਚਲਾਉਣੇ ਆ ਵੱਡੇ ਟਰੈਕਟਰ ਨੂੰ ਛੱਡ ਕੇ। ਦੇਖੋ ਤੁਸੀਂ, ਅੱਜ ਆਪਾਂ ਆ ਬਿਲ ਬਿਲਕੁਲ ਆ ਦੇਖੋ, ਆ ਲਿੰਕ ਇੱਕ ਪੈ ਗਈ ਆ ਤੇ ਹੁਣ ਦੂਸਰੀ ਲਿੰਕ ਪਾਉਂਗਾ ਮੈਂ। ਬਿਲਕੁਲ ਉਤਰਨਾ ਨੀਗਾ, ਇੱਥੇ ਬੈਠ ਕੇ ਆ ਦੇਖਿਓ, ਲਿੰਕ ਹਿੱਲ ਰਹੀ ਆ। ਤੁਸੀਂ ਧਿਆਨ ਕਰਿਓ, ਪਹਿਲਾਂ ਵੀ ਧਿਆਨ ਰੱਖਿਓ, ਪਹਿਲਾਂ ਆਪਾਂ ਗੱਲਬਾਤ ਦੇ ਵਿੱਚ ਰਹਿ ਗਏ ਥੋੜ੍ਹਾ ਜਿਹਾ, ਤੇ ਲਿੰਕ ਉਹ ਵੀ ਪਊਗੀ ਐਂ, ਇਹ ਦੇਖਿਓ। ਤੇ ਪਿੰਨਾਂ ਪਾਉਣ ਦਾ ਤਰੀਕਾ ਜਿਹੜਾ ਹੋਊਗਾ ਉਹ ਤਾਂ ਐਂਡ ਹੋਊਗਾ। ਆ ਦੇਖਿਓ, ਹੁਣ ਇਸ ਤੋਂ ਬਾਅਦ ਆ ਗਿਆ ਆਪਣਾ ਆ ਡੰਡਾ ਪਾਉਣਾ ਆਪਾਂ, ਹਨਾ, ਜਿਹਨੂੰ ਆਪਾਂ ਟਾਪ ਲਿੰਕ ਕਹਿ ਦਿੰਨੇ ਆ। ਮੈਂ ਆ ਦੇਸੀ ਭਾਸ਼ਾ 'ਚ ਡੰਡਾ ਕਹਿ ਦਿੰਨੇ ਆਪਾਂ, ਹਨਾ। ਲਓ ਜੀ, ਥੋੜ੍ਹਾ ਜਿਹਾ ਪਕੜ ਲੈਂਦੇ ਹਾਂ ਕੱਸ, ਤੇ ਕੱਸ ਕੇ ਤੇ ਆਪਾਂ ਫਿਰ ਇਹ ਵੀ ਚੜਾ ਦਿੰਨੇ ਆ। ਟਾਈਮ ਥੋੜ੍ਹਾ ਜਿਹਾ ਐਂ ਲੱਗ ਜਾਂਦਾ ਕਿਉਂਕਿ ਇਕੱਲੇ ਬੰਦੇ ਨੇ ਜੇ ਆਪਾਂ ਕਲਟੀਵੇਟਰ ਪਾਉਣੇ ਆ। ਫੋਰਡ ਦਾ ਆਹ ਮਜ਼ਾ ਵਾ। ਹੁਣ ਚੱਕਾਂਗੇ ਆਪਾਂ, ਜਦੋਂ ਲੈਫਟ ਚੱਕਾਂਗੇ, ਲਓ ਵੀ ਪਿੰਨਾਂ ਵਾਲਾ ਕੰਮ ਆਪਣੇ ਹੱਥ 'ਚ ਆ ਗਿਆ। ਗੇਅਰ ਕੱਢਿਆ, ਕੱਢ ਕੇ ਗੇਅਰ ਤੇ ਇਧਰੋਂ ਪਿੰਨ ਕੱਢੀ, ਇਧਰ ਪਿੰਨ ਪਾਤੀ। ਲਓ ਜੀ, ਤੇ ਹੁਣ ਆਪਾਂ ਦੂਜੇ ਪਾਸੇ ਵੀ ਪਿੰਨ ਪਾਉਣੇ ਆ। ਵੀ ਇਕੱਲਾ ਬੰਦਾ ਕਲਟੀਵੇਟਰ ਪਾ ਸਕਦਾ ਵਾ, ਤੁਹਾਨੂੰ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ। ਆ ਲਓ, ਪਿੰਨ ਉਹ ਵੀ ਪੈ ਗਈ।